ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਗੱਲ ਕਰਨ ਲੱਗਿਆ Hina Khan ਦੀ। Hina Khan, ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਇੱਕ ਮਹੀਨੇ ਤੋਂ ਉਹ ਤੀਸਰੀ ਸਟੇਜ ਦੇ ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੇ ਨੇ। ਪਰ ਵੱਡੀ ਗੱਲ ਇੱਥੇ ਇਹ ਆਉਂਦੀ ਹੈ, ਉਹਨਾਂ ਦੇ ਹੌਸਲੇ ਨੂੰ ਸਲਾਮ ਕਰਦੇ, ਉਹਨਾਂ ਨੂੰ ਸਲਾਮ ਕਰਦੇ ਹਾਂ ਕਿ ਐਡੀ ਗੰਭੀਰ ਬਿਮਾਰੀ ਹੋਣ ਤੋਂ ਬਾਵਜੂਦ ਵੀ ਉਹ ਆਪਣਾ ਕੰਮ ਕਰਦੇ ਪਏ ਨੇ। ਉਹਨਾਂ ਨੇ ਕਿਹਾ ਕਿ ਕਿਉਂਕਿ ਪਿਛਲੇ ਦਿਨ ਇੱਕ ਵੀਡੀਓ ਵੀ ਆਈ ਸੀ ਕਿ ਜਿਸ ਵੀਡੀਓ ਦੇ ਵਿੱਚ ਉਹ ਖੁਦ ਆਪਣੇ ਵਾਲ ਕੱਟਦੇ ਪਏ ਨੇ। ਇੱਕ ਪਹਿਲੋਂ ਵੀਡੀਓ ਸੀ ਜਿਸ ਦੇ ਵਿੱਚ ਉਹ ਆਪਣੇ ਮਾਂ ਦੇ ਸਾਹਮਣੇ ਉਹਨਾਂ ਨੇ ਆਪਣੀਆਂ ਆਪਣੇ ਵਾਲ ਕੱਟੇ ਸੀ, ਤੇ ਉਸ ਤੋਂ ਬਾਅਦ ਪ੍ਰੋਪਰ ਚੰਗੀ ਤਰ੍ਹਾਂ ਉਹ ਗੰਜੇ ਹੋ ਗਏ ਸੀਗੇ, ਉਹਨਾਂ ਨੇ ਵਾਲ ਆਪਣੇ ਖੁਦ ਕੱਟੇ ਸੀਗੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਕੰਮ ਜ਼ਰੂਰ ਕਰਾਂਗੀ, ਮੈਨੂੰ ਚਾਹੇ ਵਿੱਗ ਵੀ ਪਾਉਣਾ ਪੈ ਜਾਵੇ। ਸੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ Hina Khan ਨੇ ਸਾਂਝੀ ਕੀਤੀ ਹੈ, ਜਿਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਇੱਕ ਫੋਟੋ ਸ਼ੂਟ ਕਰਵਾਇਆ ਹੈ। ਉਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Hina Khan ਨੇ ਵਿੱਗ ਪਾਇਆ ਹੋਇਆ ਹੈ। ਸੋ ਇਸ ਦੇ ਨਾਲ ਨਾਲ ਵੀ Hina Khan ਇਹ ਵੀ ਕਹਿ ਰਹੇ ਨੇ ਕਿ ਮੈਂ ਦੂਸਰੇ ਉਹਨਾਂ ਔਰਤਾਂ ਵਾਸਤੇ ਮਿਸਾਲ ਬਣਨਾ ਚਾਹੁੰਦੀ ਹਾਂ ਜਿਨ੍ਹਾਂ ਨੂੰ ਇਹ ਬਿਮਾਰੀ ਹੈ। ਮੈਂ ਵੀ ਚਾਹੁੰਦੀ ਹਾਂ ਕਿ, Hina Khan ਨੇ ਵੀ ਕਿਹਾ ਕਿ ਮੈਂ ਇਹ ਵੀ ਚਾਹੁੰਦੀ ਹਾਂ ਕਿ ਦੂਸਰੀਆਂ ਔਰਤਾਂ ਵੀ ਹਿੰਮਤ ਨਾ ਹਾਰਨ। ਇਸ ਬਿਮਾਰੀ ਦੇ ਨਾਲ ਜੋ ਔਰਤਾਂ ਜੂਝ ਰਹੀਆਂ ਨੇ, ਉਹ ਵੀ ਮੇਰੀ ਤਰ੍ਹਾਂ ਇਸ ਬਿਮਾਰੀ ਦੇ ਉੱਪਰ ਜਿੱਤ ਜ਼ਰੂਰ ਪਾਉਣ। ਕਿਉਂਕਿ ਇਸ ਦੇ ਨਾਲ ਹੀ ਜੇ ਗੱਲ ਕਰੀਏ, Hina Khan ਐਡੀ ਗੰਭੀਰ ਬਿਮਾਰੀ ਹੋਣ ਦੇ ਬਾਵਜੂਦ ਵੀ ਉਹ ਜਿੰਮ ਜਾਂਦੇ ਪਏ ਨੇ, ਐਕਸਰਸਾਈਜ਼ ਕਰਦੇ ਪਏ ਨੇ, ਆਪਣੇ ਸ਼ੂਟ ਕਰਦੇ ਪਏ ਨੇ। ਇੱਕ ਵੀਡੀਓ ਪਹਿਲਾਂ ਵੀ ਉਹਨਾਂ ਨੇ ਸਾਂਝੀ ਕੀਤੀ ਸੀ ਜਿਸ ਦੇ ਵਿੱਚ ਪਹਿਲਾ ਸ਼ੂਟ ਕੀਤਾ ਸੀਗਾ ਜਦੋਂ ਉਹਨਾਂ ਦੀ ਇਹ ਖਬਰ ਆਈ ਸੀ ਕਿ Hina Khan ਨੂੰ ਤੀਸਰੀ ਸਟੇਜ ਦਾ ਬ੍ਰੈਸਟ ਕੈਂਸਰ ਹੈ, ਤਾਂ ਉਸ ਤੋਂ ਹਫ਼ਤਾ ਬਾਅਦ ਹੀ ਉਹ ਸ਼ੂਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ Hina Khan ਨੇ ਇੱਕ ਫੋਟੋ ਸ਼ੂਟ ਕਰਵਾਇਆ, ਇੱਕ ਵੀਡੀਓ ਜਿਹੜੀ ਸਾਂਝੀ ਕੀਤੀ ਹੈ, ਉਸ ਵੀਡੀਓ ਦੇ ਵਿੱਚ Hina Khan ਨੇ ਵਿੱਗ ਪਾ ਕੇ ਜਿਹੜਾ ਫੋਟੋ ਸ਼ੂਟ ਕਰਵਾਇਆ। ਔਰ ਅਸੀਂ ਸਲਾਮ ਕਰਦੇ ਹਾਂ Hina Khan ਦੇ ਹੌਸਲੇ ਨੂੰ, ਉਹਨਾਂ ਦੇ ਜਜ਼ਬੇ ਨੂੰ ਕਿ ਐਡੀ ਗੰਭੀਰ ਬਿਮਾਰੀ ਹੋਣ ਦੇ ਨਾਲ ਵੀ ਉਹ ਕੰਮ ਕਰਦੇ ਪਏ ਨੇ। ਔਰ ਇਹੀ ਦੁਆ ਕਰਦੇ ਹਾਂ, ਤੁਸੀਂ ਸਾਰੇ ਵੀ ਇਹੀ ਦੁਆ ਕਰੋ ਕਿ Hina Khan ਜਲਦੀ ਤੋਂ ਜਲਦੀ ਤੰਦਰੁਸਤ ਹੋ ਕੇ ਇੱਕ ਵਾਰ ਫਿਰ ਵਾਪਸੀ ਕਰਨ ਪੰਜਾਬੀ ਫਿਲਮਾਂ ਦੇ ਵਿੱਚ, ਹਿੰਦੀ ਫਿਲਮਾਂ ਦੇ ਵਿੱਚ, ਔਰ ਆਪਣੇ ਜਿਹੜੇ ਰੋਜ਼ਾਨਾ ਜਿਹੜੇ ਉਹਨਾਂ ਦੇ ਸ਼ੂਟ ਹੁੰਦੇ ਨੇ, ਇੱਕ ਵਾਰ ਫਿਰ ਤੋਂ ਵਾਪਸੀ ਜ਼ਰੂਰ ਕਰਨ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।